ਲਓ, ਸਵੇਰ ਦਾ ਟਾਈਮ, ਚੱਲੇ ਆਂ ਦੁੱਧ ਲੈਣ ਵਾਸਤੇ। ਸਾਢੇ ਅੱਠ ਦਾ ਟਾਈਮ ਹੋ ਗਿਆ ਸਵੇਰ ਦਾ। ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਜਾ ਰਹੇ ਹਾਂ ਅੱਜ ਕਿਰਨ ਦੇ ਨਾਨਕੇ ਤੇ ਵਡਾਲਾ ਗ੍ਰੰਥੀਆਂ ਜਾ ਰਹੇ ਹਾਂ। ਹਰ ਫਤਿਹ ਇੱਧਰ ਹੋ ਗਿਆ ਰੈਡੀ। ਚੱਲੀਏ? ਅੱਜ ਬੜਾ ਜਾਮਣੀ ਬਣਿਆ ਮੇਰਾ ਬਾਊ। ਆਹੋ, ਚਲੋ ਚੱਲੀਏ, ਚਲੋ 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 ਚੱਲੀਏ, ਚੱਲੀਏ, ਹੈਂ ਚੱਲੀਏ, ਚਲੋ ਚੱਲੀਏ। ਹਾਂ, ਆ ਬੋਤਲ ਤੇਰੀ ਹੈ, ਬੋਤਲ ਤੇਰੀ ਹੈ, ਹੈਂ? ਚਲੋ ਚਲੋ ਚਲੋ। ਹਰ ਫਤਿਹ ਵੀ ਰੈਡੀ ਹੈ। ਚੱਲੀਏ ਹਰ ਫਤਿਹ ਭਾਈ। ਅੱਜ ਨਾ ਧੁੱਪੇ ਬਹਿਣ ਨੂੰ ਬੜਾ ਦਿਲ ਕਰਨ ਡਿਆ ਮੇਰਾ, ਧੁੱਪੇ ਬਹਿ ਕੇ ਲੰਮੇ ਪੈਨੇ ਆ। ਅੱਜ ਕਿਤੇ ਜਾਣ ਦਾ ਪ੍ਰੋਗਰਾਮ ਨਹੀਂ। ਅੱਜ ਮੇਰੀ ਸਿਹਤ ਨਹੀਂ ਠੀਕ ਹੈਗੀ, ਬੁਖਾਰ ਬੜਾ ਹੋਇਆ ਹੈ ਸਵੇਰ ਦਾ, ਸਿਰ ਦਰਦ ਬਹੁਤ ਹੋਣ ਡਈ। ਹਾਂ ਹਰ ਫਤਿਹ ਚੱਲੀਏ ਫਿਰ ਕਾਕੇ?
ਸਿਰ ਦਰਦ ਬਹੁਤ ਹੁੰਦੀ ਇਹਨਾਂ ਦੀ, ਪਤਾ ਨੀ ਕੀ ਗੱਲ।
ਚਲੋ ਆਂਦਾ ਚੱਲੀਏ।
ਆਪਣੇ ਰਾਗ 'ਚ ਬੋਲਦਾ। ਚਲੋ ਫਿਰ ਜਲਦੀ ਕਰੋ।
ਨਾ ਕਿਦਾ ਫੋਨ ਆ,
ਇੱਧਰ ਤੇ ਸਾਰੀ ਸੜਕ ਟੋਟਲ ਇੱਥੋਂ ਲੈ ਕੇ ਅੱਗੇ ਤੱਕ ਬਹੁਤ ਖਰਾਬ ਆ। ਇਹ ਵੀ ਹੁਣ ਨਵੀਂ ਸ਼ੁਰੂ ਹੋ ਗਈ ਸੜਕ ਬਣਨੀ। ਇੱਧਰੋਂ ਹੁਣ ਅਸੀਂ ਲਵਾਂਗੇ ਮੰਮੀ ਜੀ ਨੂੰ ਨਾਲ। ਮੰਮੀ ਜੀ ਨੂੰ ਕਹਿ ਦਿੱਤਾ ਕਿ ਤੁਸੀਂ ਬਾਹਰ ਆ ਜਾਓ, ਕਿਉਂਕਿ ਘਰੇ ਤੇ ਹੁਣ ਜਾਣਾ ਨਹੀਂ, ਲੇਟ ਅੱਗੇ ਹੋ ਗਏ ਆ।
ਟਾਈਮ ਬੜਾ ਹੋ ਗਿਆ
ਮੰਮੀ ਅਜੇ ਆਏ ਨਹੀਂ ਬਾਹਰ, ਆਉਂਦੇ ਹੋਣੇ ਆ।
ਜੀ। ਮੰਮੀ ਗੁੱਸੇ ਹੋ ਗਈ, ਵੇਖ ਲੈ ਇੱਕ ਮਿੰਟ ਚ। ਮੈਂ ਵੇਖਿਆ ਨਹੀਂ। ਉਹ ਉਹ ਕੀ ਆਂਦਾ ਸੀ? ਧੁੱਪ ਦੀ ਧੁੱਪ। ਮੰਮੀ ਨੂੰ ਡਿੱਕਣ ਦੇ ਇੱਥੇ ਖਲੋ ਕੇ।
ਚਪੇੜ ਵੱਜਣੀ ਤੇਰੇ। ਤੇ ਆ ਗਏ ਆ ਮੰਮੀ ਜੀ।
ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਚਾਲ?
ਲੈ, ਮੰਮੀ ਨੂੰ ਸੁਣਿਆ ਨਹੀਂ ਲੱਗਦਾ।
ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਚਾਲ ਜੀ?
ਮੰਮੀ ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਲੈ।
ਹੋਰ ਘਰੇ ਠੀਕ ਸਾਰੇ?
ਹਾਂ, ਠੀਕ ਠਾਕ।
ਸੰਦੀਪ ਠੀਕ ਹੁਣ?
ਹਾਂ, ਠੀਕ ਆ।
ਅੱਛਾ ਅੱਛਾ, ਚਲੋ ਵਧੀਆ ਗੱਲ।
ਬਟਾਲੇ ਗ੍ਰੰਥੇ ਆ, ਅੱਡੇ 'ਚ ਆ ਗਏ ਆ। ਉਹ ਅੱਗੇ ਮੁੜਨਾ, ਅੱਗੇ
ਆਹੋ, ਅੱਗੋਂ।
ਤੈਨੂੰ ਪਤਾ ਰਾਹ ਦਾ ਤੈਨੂੰ?
ਹੂੰ।
ਹਾਂ, ਹਲਕੇ ਨੂੰ ਲੈ ਕੇ ਜਾਓਗੇ ਯਾਰ ਰਸਤੇ ਰਸਤੇ 'ਚ
ਅਸੀਂ ਤੇ ਆਂਦੇ ਵੀ ਚਲ ਜਾਂਦੀਆਂ ਫਿਰ।
ਗੱਡੀ
ਨਹੀਂ,
ਹਾਂ, ਥੋੜਾ ਜਾਣੀ।
ਹੈ ਦੀ ਵੀ ਰਹਿਣ ਤੋਂ ਉਤੋਂ ਦੀ।
ਐ ਦੀ ਵੀ ਰਹਿੰਦੀ ਹੈ ਅੱਗੇ ਦੀ।
ਆਹੋ, ਐਂ ਦੀ ਵੀ ਰਹਿਣ ਤੋਂ।
ਚਲੋ, ਰਣਜੀਤ ਬਾਵੇ ਦਾ ਪਿੰਡ ਵੀ ਇਹੋ ਹੀ ਹੈ।
ਹੂੰ।
ਗੱਟੂ ਵੀ ਆ ਗਏ, ਗੱਟੂ ਗੱਟੂ ਵੀ ਆ ਗਏ, ਡੋਰਾਂ ਡਾਰਾਂ ਆ ਗਈਆਂ, ਪਤੰਗਾਂ ਆ ਗਈਆਂ।
ਇਹ ਅਸੀਂ ਪਹੁੰਚ ਚੁੱਕੇ ਵਡਾਲਾ ਗ੍ਰੰਥੀਆਂ। ਗਲੀਆਂ ਦੇਖੋ ਤੁਸੀਂ।
ਗਲੀਆਂ ਕਰੋ ਚੈੱਕ, ਇੰਟਰਲੋਕ ਲੱਗੇ।
ਇੱਧਰ ਕੱਪੜਿਆਂ ਦੀ ਦੁਕਾਨ।
ਅੱਡਾ ਬਣ ਗਿਆ ਵੀ, ਅੰਦਰ ਵੀ ਦੁਕਾਨਾਂ ਖੁੱਲ ਗਈਆਂ ਹੁਣ ਤੇ।
ਅੰਦਰ ਵੀ ਬਣ ਗਈਆਂ ਕਿ ਆ ਵੀ ਦੁਕਾਨ ਹੋਣੀ ਹੀ ਖੁੱਲੀ ਨਵੀਂ।
ਇੱਥੋਂ ਮੁੜਨਾ।
ਇੱਥੋਂ ਐ ਨੂੰ ਮੁੜਨਾ, ਸਿੱਧੇ ਨਾ ਚੱਲ ਜਿਓ ਇਹ ਵਾਲੀ ਗਲੀ ਨੂੰ।
ਆਓ ਜੀ, ਅੱਗੇ ਕੌਣ ਆਉਣ ਡਿਆ?
ਖੱਬੇ ਹੱਥ ਨੂੰ ਕਹਿ।
ਲੈ ਭਾਈ, ਬੜਾ ਔਖਾ ਵੇਖ ਕੇ ਗਿਆ ਜੀ। ਹੂੰ।
ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ।
ਅੱਛਾ ਅੱਛਾ, ਇਹ ਪਤਾ ਇੱਥੇ ਗੱਡੀ ਲਾਈ ਦੀ ਨਾ, ਇੱਥੇ ਲਾ ਦੇਣੀ।
ਹੂੰ, ਗੁੱਡ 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 ਬੱਚਾ। ਗੱਡੀ ਅੱਗੇ ਲੈ ਜਾਓ।
ਹਾਂ, ਅੱਗੇ ਵੀ ਲੱਗੀਆਂ ਹੀ ਲੈ, ਗੱਡੀਆਂ ਲੱਗੀਆਂ ਬੜੀਆਂ ਅੱਜ ਤੇ।
ਅੱਗੇ ਕਿੱਥੇ ਲਾਉਣੀ? ਹਾਂ,
ਹੁਣ ਇੱਥੇ ਫਿਰ ਤੁਹਾਨੂੰ ਵੀ ਲਾਉਣੀ ਪੈਣੀ ਹੈ।
ਕਿੱਥੇ ਲਾਉਣੀ ਪੈਣੀ?
ਹਮ,
ਉਹ ਤੇ ਮੀਟਰ ਲੱਗ ਨਾ ਲੱਗੂ।
ਇੱਥੇ ਲਾ ਦੋ, ਮੀਟਰ ਲਾ ਕੇ ਲਾ ਦੋ।
ਨਹੀਂ, ਉਹ ਰਸਤਾ ਮੈਂ ਪਰਾਂ ਨੂੰ ਜਾਂਦਾ ਇੱਕ
ਹੂੰ।
ਰਸਤਾ ਪਰਾਂ ਨੂੰ ਜਾਂਦਾ ਇੱਕ ਮੀਟਰ ਲਾਗੋਂ, ਉਹ ਰਸਤਾ ਜਿਹਾ ਬੰਦ ਹੋ ਜਾਣਾ।
ਹੂੰ। ਸਾਨੂੰ ਵੇਖ ਲਿਆ ਵਿਕਰਮ ਨੇ ਸਾਹਮਣੇ ਤੇ ਉੱਥੇ ਖਲੋ ਕੇ ਵੇਖ ਵੇਖਦਾ ਪਿਆ। ਮੈਂ ਕਿਹਾ ਅੱਗੇ ਆ ਜਾ ਵੀ, ਹੁਣ ਅੱਗੇ ਆ ਗਿਆ ਈ।
ਆਹ ਕੱਢਣੇ।
ਡੱਬੇ ਫੜਨੇ ਪੈਣੇ ਆ, ਬੜੀ ਟੌਰ ਨਾਲ ਆਉਂਦੇ ਆ।
ਵਿਕਰਮ, ਕੀ ਹਾਲ ਆ?
ਅੱਛਾ ਅੱਛਾ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ?
ਵੀ ਪਹੁੰਚ ਗਏ ਆ ਬਟਾਲੇ ਗ੍ਰੰਥੀਆਂ।
ਮੰਮੀ ਨੂੰ ਫੜਾਏ ਡੱਬੇ ਤੇ ਮੰਮੀ ਫੜੇਗੀ, ਕੋਈ ਨਾ ਖਾਲੀ ਜਾਵੇ।
ਮੰਜਾ ਬਾਹਰ ਡਾਇਆ, ਵੇਖ ਲੈ ਧੁੱਪ 'ਚ।
ਥੋੜਾ ਵਾ ਵਿਕਰਮ।
ਵਿਕਰਮ।
ਅੱਛਾ, ਇਹਦਾ ਵਿਕਰਮ ਇਹਦਾ ਨਾਂ, ਇਹਨੂੰ ਜਸ਼ਨ ਕਹੀ ਜਾਂਦੇ ਆ।
ਅਸੀਂ ਪਹੁੰਚ ਗਏ ਆ ਮਾਮੀਆਂ ਦੇ ਕੋਲ ਅੱਜ। ਵਡਾਲਾ ਗ੍ਰੰਥੀਆਂ ਆਏ ਕਾਕੇ ਨੂੰ ਲੈ ਕੇ।
ਚਲੋ ਅੱਜ ਛੁੱਟੀ ਕੀਤੀ?
ਵਿਕਰਮ ਜਾਂਦਾ ਸਕੂਲ?
ਅੱਜ ਛੁੱਟੀ ਕੀਤੀ?
ਅੱਛਾ।
ਅੱਛਾ ਅੱਛਾ ਅੱਛਾ, ਚਲੋ ਠੀਕ।
ਹਮ। ਇੱਧਰ ਚੁੱਕਿਆ ਜਸ਼ਨ ਨੇ, ਸੁੱਤਾ ਹੈ ਪਰ। ਅਸੀਂ ਹੁਣ ਪੀਂਦੇ ਪਏ ਫੈਂਟਾ। ਫੈਂਟਾ ਕਹਿੰਦੇ ਨੇ ਇਹਨੂੰ। ਇੱਧਰ ਦੇਖੋ,
ਦੋਸਤੀ ਹੁੰਦੀ ਆ।
ਨਹੀਂ ਨਹੀਂ, ਸ਼ਾਰਟਸ ਨਹੀਂ ਹੁੰਦੇ।
ਇੱਧਰ ਮਾਮੀ ਹੁਣਾਂ ਨੇ ਲੈ ਆਂਦੇ ਸਮੋਸੇ, ਹੁਣ ਖਾਵਾਂਗੇ ਸਮੋਸੇ। ਲੱਗਾ ਇੱਧਰ ਲੱਗਾ ਹੋਇਆ ਟੀਵੀ।
ਆ ਅੱਠ ਨੌ ਜਾਣੇ ਰਲੇ ਆ, ਕਦੀ ਕਿਸੇ ਦੇ ਘਰ ਚਲ ਜਾਂਦੇ, ਜਿੱਦਾਂ ਉਹ ਜਾਂਦੇ ਆ ਓਦਾਂ ਹੀ ਕਰਦੇ।
ਅੱਛਾ। ਹੂੰ।
ਤੇ ਖੈਰ ਫਤਿਹ ਚਾ ਚਾ ਖਾ ਲੋ, ਖਾ ਲੋ, ਥੋੜਾ ਜਿਹਾ ਖਾ ਲੋ, ਭਾਵੇਂ
ਮੈਨੂੰ ਮੈਨੂੰ ਸੁੱਕਾ ਰਹਿੰਦਾ, ਮੈਂ ਤਾਂ ਆ ਮਿੱਠੀ ਚਟਨੀ ਪਾ ਦੇ, ਮਿੱਠੀ ਪਾ
ਨਹੀਂ ਮਨਾ ਕੀਤਾ ਡਾਕਟਰ ਨੇ?
ਖਾਣਾ ਪੈਣਾ ਵਾ।
ਦੇ ਬਸ।
ਨਾ ਨੀ ਕਰੀਦੀ, ਚੀਜ਼ ਵਧੀਆ ਆਈ ਹੈ।
ਚਲੋ
ਮੇਰੇ ਮੁੱਕੇ ਨਾ
ਹਾਂ, ਠੀਕ ਹੈ।
ਨਹੀਂ, ਰਹਿਣ ਦੋ ਫਿਰ।
ਆਹ ਪਾ ਦੇ, ਦੋਵੇਂ ਪਾ ਦੇ।
ਜੇ ਮਨਾ ਕੀਤਾ, ਰਹਿਣ ਦੋ।
ਮਨਾ ਨਹੀਂ ਕੀਤਾ।
ਹਾਂ।
ਆ ਉਹਨੂੰ ਕੀ ਨਾਮ ਦੇ ਡਾਕਟਰ ਉਹਦੇ।
ਗੈਸ ਜੀ ਬਣ ਜਾਂਦੀ ਹੈ।
ਹਾਂ।
ਹਾਂ।
ਦੋ ਕੋਠੇ ਤੁਹਾਡੇ? ਦੋ ਆ।
ਦਾ ਰੱਖਿਆ ਭਾਲੂ ਨਿੱਕਾ ਜਿਹਾ, ਇਹ ਲਾ ਕੇ ਬਿਠਾਇਆ। ਵਿਕਰਮ ਕੀ ਕਰਨ ਡਿਆ?
ਜਿੱਦਾਂ ਕੁਆਰੇ ਹੁੰਦੇ ਖੁਸ਼
ਵਧੀਆ। ਵਿਕਰਮ ਲੈ ਬੜਾ ਮਸਤ ਹੋਇਆ। ਵਿਕਰਮ ਇਹ ਕੀ ਬਣਾਉਣ ਡਿਆ?
ਜਹਾਜ਼।
ਸਾਡੇ ਦਾ ਚਾਰ ਨਿੱਕੀ ਜਿਹੀ ਨਾ, ਇਹ ਬੜੀ ਛੇਤੀ ਵਧੀ ਹੈ ਨਾ ਕੁੜੀ।
ਜਹਾਜ਼। ਹੁਣ ਅਸੀਂ ਖਾਂਦੇ ਪਏ ਰੋਟੀ।
ਕੰਮ ਕਰਦਾ ਹੋਣਾ ਆ।
ਹਾਂਜੀ, ਮੈਂ ਆਪਣੇ ਨਾਨਕੇ ਡੱਬਾ ਦੇਈ ਆਈ ਹਾਂ ਹੁਣ, ਤੇ ਹੁਣ ਅਸੀਂ ਆ ਗਏ ਹਾਂ ਵਾਪਸ। ਤੇ ਹੁਣ ਰਸਤੇ ਵਿੱਚ ਇਹਨਾਂ ਦਾ ਦੋਸਤ ਹੈ ਉੱਧਰ, ਹੁਣ ਅਸੀਂ ਜਾਂਦੇ ਪਏ ਹਾਂ। ਚਿੰਕਲ ਆ, ਚਿੰਕਲ ਨਾਮ ਜਿਹਦਾ ਮੈਂ।
ਲੈ ਵੀ ਹੁਣ ਮੈਂ ਚੱਲਿਆ ਚਿੰਕਲ ਕੋਲ। ਚਿੰਕਲ ਦਾ ਫੋਨ ਆਇਆ, ਮੈਂ ਮੈਂ ਆਪ ਹੀ ਫੋਨ ਕੀਤਾ। ਮੈਂ ਕਿਹਾ ਚੱਲ ਅੱਜ ਨਾਲ ਉਹਨੇ ਛੁੱਟੀ ਕੀਤੀ ਘਰੇ ਤੇ ਜਾਣਾ ਤੇ ਟਾਈਮ ਨਾਲ ਹੀ। ਪਹਿਲਾਂ ਉਧਰ ਮੀਟਰ ਦੇ ਚੱਕਰ 'ਚ ਉਧਰ ਚੱਲ ਗਏ, ਉਹ ਵੀ ਕੰਮ ਨੂੰ ਮੀਟਰ ਲੱਗਣ ਨਹੀਂ ਡਿਆ ਸਾਡਾ। ਐਨ ਓ ਸੀ ਦਾ ਰੌਲਾ ਜਿਹਾ ਪਾਇਆ, ਉਹ ਸੂਤਰ ਨਹੀਂ ਆਉਣ ਡਿਆ। ਕੋਈ ਐਲਾਨ ਕਰੀ ਜਾਂਦੇ ਕਿ ਐਨ ਓ ਸੀ ਖਤਮ ਹੋ ਗਈ ਆ, ਪਰ ਉੱਥੇ ਜਾ ਕੇ ਪਤਾ ਕਰੀਏ ਉਹ ਕਹਿੰਦੇ ਐਨ ਓ ਸੀ ਲਿਆਓ, ਤੇ ਉਹ ਰੌਲਾ ਹੀ ਚੱਲਣ ਡਿਆ ਅਜੇ। ਤੇ ਬਾਰਾਂ ਇੱਕ ਵਜੇ ਉੱਥੋਂ ਵਿਹਲੇ ਹੋਏ, ਉੱਥੋਂ ਵਿਹਲੇ ਹੋ ਕੇ ਤੇ ਫਿਰ ਆਪਾਂ ਹੁਣ ਚੱਲ ਗਏ ਆ ਇੱਧਰ ਨਾਨਕੇ। ਨਾਨਕਿਆਂ ਦੇ ਵਿਹਲੇ ਹੋ ਕੇ ਤੇ ਹੁਣ ਟਾਈਮ ਲੱਗਾ ਵਾ। ਮੈਂ ਕਿਹਾ ਚੱਲ ਇਹ ਵੀ ਇੱਧਰ ਵੀ ਦੇ ਜਾਂਦੇ, ਲਾਗੋਂ ਲੰਘਣ ਡੇ ਸੀ।
ਤੇ ਨਾਲੇ ਇੱਧਰ ਦੇਖੋ ਟ੍ਰੈਫਿਕ ਵੀ ਬਹੁਤ ਜ਼ਿਆਦਾ, ਮਸਾਂ ਹੀ ਲੰਘ ਕੇ ਗਏ ਆ।
ਫਿਰ ਚਿੰਕਲ ਵੀ ਕਿਤੇ ਘਰ
ਮੈਂ ਸਾਡੇ ਬੈਕ ਸਾਈਡ ਪਹਿਲਾਂ ਟ੍ਰੈਫਿਕ ਬਹੁਤ ਹੀ, ਹੁਣ ਅੱਗੇ ਥੋੜੀ ਠੀਕ ਆ।
ਹਰਫ ਤੇ ਸੁੱਤਾ ਹੋਇਆ। ਲੈ ਵੀ ਇੱਥੇ ਚਿੰਕਲ ਆ ਰਿਹਾ ਇਹਨੂੰ ਲੈਣ ਵਾਸਤੇ, ਕਿਉਂਕਿ ਉਧਰ ਉਧਰਲੀ ਸਾਈਡ ਨਾ ਰਸਤੇ ਰਸਤੇ ਉਹਨਾਂ ਪੁੱਟਤੇ ਆ। ਉਧਰ ਸਾਈਡ ਰਸਤੇ ਪੁੱਟੇ, ਨਾਲੇ ਉਹ ਸਾਡੇ ਉਧਰਲੀ ਸਾਈਡ ਦੀਆਂ ਕਲੋਨੀਆਂ ਕਲੋਨੀਆਂ ਉਹਦੀ ਸਾਈਡ ਡਿਵੈਲਪਮੈਂਟ ਹੋਣ ਡਈ ਆ, ਤੇ ਉਹ ਰਸਤੇ ਵੀ ਬੰਦ ਕੀਤੇ। ਕਹਿੰਦਾ ਮੈਂ ਤੁਹਾਨੂੰ ਦੂਜੇ ਰਸਤੇ ਥਾਣੀ ਖੜਦਾ। ਉਹ ਆ ਰਿਹਾ ਵਾ ਤੇ ਫਿਰ ਆਪਾਂ ਉਹਦੇ ਨਾਲ ਚੱਲਦੇ ਆ। ਤੇ ਟਾਈਮ ਆਪਣਾ ਹੋ ਗਿਆ ਇੱਥੇ ਸੱਤ ਵੱਜ ਗਏ ਆ ਤੇ ਇੱਥੇ ਆਪਣੇ ਵੱਜੇ ਆ ਵੇਖੋ ਸਵਾ ਛੇ ਦਾ ਹੋ ਗਿਆ ਟਾਈਮ। ਮਾਮੀਆਂ ਵੱਲੋਂ ਹੋ ਆਏ ਆ ਤੇ ਹੁਣ ਸਵੇਰੇ ਜਾਵਾਂਗੇ ਮਾਸੀਆਂ ਵੱਲ, ਮਾਰਨਿੰਗ ਟਾਈਮ ਨਿਕਲਾਂਗੇ ਸਵੇਰੇ ਸਵੇਰੇ। ਤੇ ਹੁਣ ਮੈਂ ਕਿਹਾ ਚਲੋ ਇੱਧਰ ਆਏ ਸੀ ਚਿੰਕਲ ਦੇ ਵੱਲ, ਮੈਂ ਕਿਹਾ ਜਾਂਦੇ ਚਲੋ ਇਹਨੂੰ ਵੀ ਵੀਰ ਨੂੰ ਮੂੰਹ ਮਿੱਠਾ ਕਰਾ ਦਈਏ ਜਾ।
ਸਾਨੂੰ ਆਏ ਆ, ਸਾਨੂੰ ਲੈਣ ਆਏ ਚਿੰਕਲ ਵੀਰ ਲੈਣ ਆਏ ਸਾਨੂੰ ਮੋਪੜ ਤੇ, ਕਿਉਂਕਿ ਸਾਨੂੰ ਰਸਤੇ ਦਾ ਨਹੀਂ ਪਤਾ ਹੈਗਾ।
ਨਹੀਂ ਪਤਾ ਵਾ ਰਸਤੇ ਦਾ, ਕਿਉਂਕਿ ਹੁਣ ਆ ਇੱਧਰ ਆ ਕਲੋਨੀਆਂ ਕਲੋਨੀਆਂ ਬੜੀਆਂ ਪੁੱਟੀਆਂ ਤੇ ਉਹ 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 ਕਹਿੰਦਾ ਮੈਂ ਦੂਜੇ ਰਸਤੇ ਤੇ ਤੁਹਾਨੂੰ ਖੜਦਾ ਵਾਂ, ਦੂਜੇ ਰਸਤੇ ਰਾਹੀਂ ਲੈ ਕੇ ਜਾਓ।
ਅੱਛਾ ਅੱਛਾ, ਪਤਾ ਹੈ ਤੁਹਾਨੂੰ।
ਉਹ ਗਲੀ ਰਾਹੀਂ ਰਸਤਾ ਵਾ ਤੇ ਇੱਧਰ ਜਿਸ ਵੀ ਲੱਗਦੇ ਆ ਕਲੋਨੀਆਂ ਬਣਾ ਲੈਣੀਆਂ ਇੱਧਰ ਸਾਈਡ ਵੀ।
ਠੀਕ ਹੈ। ਹੂੰ ਹੂੰ
ਹੁਣ ਕੀ ਰੌਲਾ?
ਇਹ ਪਤਾ ਨੀ ਕੀ ਕਰਨ ਲੱਗ ਪਏ।
ਪਹੁੰਚ ਗਿਆ ਚਿੰਕਲ ਦੇ ਘਰ, ਚਿੰਕਲ ਆ ਖਲੋਤਾ। ਲੈ ਵੀ ਪਹੁੰਚ ਗਿਆ ਚਿੰਕਲ ਦੇ ਘਰ।
ਥੋੜਾ ਤੂੰ ਆਪ ਕਮਾਉਣ ਵਾਲੀ ਆਈ ਹੈ।
ਕੋਈ ਗੱਲ ਨਹੀਂ। ਆ ਗੱਡੀ ਉਹਨਾਂ ਦੀ ਆ?
ਹਾਂਜੀ, ਨਹੀਂ ਨਹੀਂ, ਗੱਡੀ ਆਉਣੀ ਆ ਉਹਨਾਂ ਨੇ ਆਪਣੇ ਥੋੜੇ ਗਿਆ ਉਹ ਹੈ ਚਾਬੀ ਵਿੱਚ ਤੇ
ਗੱਡੀ ਹੁਣ ਤੇ ਹਨੇਰਾ ਹੋ ਗਿਆ। ਚਲੋ ਵੀ ਚੈਨਲ ਕਰਦੇ ਲੌਗ ਮੁੜ ਕੇ। ਅਸ਼ਾਹ ਕਲੋਨੀ ਕਰਦੇ ਪਹਿਲਾਂ, ਐ ਐ ਰਸਤਾ ਸੀ ਨਾ, ਹੁਣ ਇਧਰੋਂ ਦੀ ਕਰਤਾ ਹਨਾ, ਬੜਾ ਵਧੀਆ ਹੋ ਗਿਆ।
ਆ ਸਰ ਆ ਨੂੰ ਰਸਤਾ ਹੁਣ ਆ ਸੜਕ ਸਿੱਧੀ ਆ ਸਿੱਧੀ ਆ ਗਈ ਹੁਣ ਸੜਕ।
ਚਲੋ ਕੋਈ ਗੱਲ ਨਹੀਂ,
ਆ ਜਾ
ਚਲੋ ਚੱਲੀਏ।
ਉੱਤੇ ਲੈ ਗਿਆ ਸਿੱਧੀ ਵਾਲਾ ਉੱਤੇ।
ਚੱਲ ਵੀ ਕਿੱਥੇ ਜਾਣਾ ਉੱਪਰ?
ਹਾਂ, ਆ ਉੱਤੇ ਪਾਣੀ ਲੈ ਕੇ ਨਾ ਫਿਰ ਆ ਜਾ।
ਲੈ ਵੀ ਚਿੰਕਲ ਨੇ ਚਾੜਤਾ ਉੱਤੇ ਹਨ ਆਉਂਦੇ। ਇਹਦੇ ਗੱਡੀ ਲੋ ਕਰਤੀ ਭਲਾ ਕਰ ਛੜੀ। ਚਿੰਕਲ ਦੇ ਘਰ ਪਹੁੰਚ ਗਏ। ਚਿੰਕਲ ਲੈ ਰਜਾਈ ਮਾਮਾ ਸੌਂ ਲੱਗਾ।
ਅੱਛਾ ਜੀ, ਲੈ
ਇਹ ਗੱਲ
ਇਹਦੇ ਉੱਪਰ ਹੌਲੀ ਜਿਹੀ ਦੇ ਦੋ।
ਲੈ ਵੀ ਹਰਫ ਤੇ ਸਾਡਾ ਸੁੱਤਾ ਮੇਰਾ ਪੁੱਤ।
ਆ ਖੋਲੋ ਜੀ, ਮੈਂ ਲਿਆਵਾਂ ਸਮਾਨ ਫਿਰ ਤੁਹਾਨੂੰ
ਤੇ ਬਣਾ ਲਓ।
ਨਾ ਆਪਣੇ ਕੋਲ ਕੋਈ ਗੱਲ ਨਹੀਂ ਤਾਂ ਵੀ ਲੈ ਲੈ, ਕੋਈ ਗੱਲ ਨਹੀਂ, ਰਾਤ ਸਫਾ ਤੂੰ ਲੇਟ ਆਇਆ ਵਾ ਕਹਿੰਦਾ ਰਾਤ।
ਚਿੰਕਲ ਐਵੇਂ ਖੇਚਲ ਕੀਤੀ ਸਮੋਸਿਆਂ ਦੀ ਯਾਰ। ਨਾ ਰਾਤ ਸਮੋਸੇ ਕੌਣ ਖਾਂਦਾ?
ਹਾਂਜੀ, ਚੂਹਾ ਵੜ ਜਾਣਾ ਅੰਦਰ ਜਾ ਕੇ ਬਾਹਰ ਨਾ।
ਉਹ ਵੀ ਬਹਿਣਾ ਫਿਰ ਲੱਗ ਗਿਆ ਸਾਡੇ।
ਕੋਈ ਗੱਲ ਨਹੀਂ, ਲਾਗੇ ਬੈਠੇ ਤੁਹਾਡੇ ਨਾਲ ਦਾ।
ਬਹਿ ਯਾਰ। ਚਿੰਕਲ ਨੇ ਖਰਚਾ ਬੜਾ ਕੀਤਾ ਵਾ।
ਕੋਈ ਗੱਲ ਨਹੀਂ ਤਾਂ ਵੀ
ਸਾਡਾ ਮੇਰ ਬੰਦਾ ਤੇ ਸੁੱਤਾ ਵੇ, ਜਿਹਨੇ ਖਾਣਾ ਸਾਰਾ ਸਮਾਨ।
ਕੋਈ ਗੱਲ ਨਹੀਂ, ਉਹਨੂੰ ਉਠਾ ਦਿੰਦੇ। ਕੋਈ ਗੱਲ ਨਹੀਂ ਯਾਰ।
ਲੈ ਵੀ ਹਰ ਫਤਿਹ ਗਿਆ ਆਪਣੀ ਚਾਚੀ ਕੋ।
ਮਾਰਦੇ ਪਾਪਾ? ਪਾਪਾ ਮਾਰਦੇ ਹੂੰ? ਚੱਲ ਫਿਰ ਚੱਲ, ਚਲੋ ਚਲੋ, ਬਾਏ ਕਰ ਦੋ।
ਭੁੱਖ ਲੱਗ ਗਈ ਲੱਗਦਾ।
ਭੁੱਖ ਲੱਗੀ ਵੀ ਹੈ ਦੋ ਹੀ।
ਅਰਜੁਨ, ਕੀ ਹਾਲ ਤੇਰਾ? ਠੀਕ ਠਾਕ, ਵਧੀਆ। ਸਕੂਲੇ ਜਾਈਦਾ ਕਿ ਨਹੀਂ? ਕਿੰਨਵੀਂ ਚ?
ਇਹਦੀ ਵੀਡੀਓ ਬਣਾਉਣੀ।
ਹਾਂ ਹਾਂ, ਬਣਾਉਣ ਡਿਆ ਬਣਾਉਣ ਡਿਆ ਵੀਡੀਓ ਦੀ ਮੈਂ।
ਹੈਗਾ।
ਪੁੱਤ ਇਹਦਾ ਠੰਡਾ ਹੋ ਗਿਆ।
ਠੰਡਾ ਹੋ ਗਿਆ ਅੱਜ। ਕੋਈ ਨੀ ਕੋਈ ਨੀ।
ਚਾਹ ਠੰਡੀ ਵੀ ਪੀਣੀ।
ਜਾਂ ਮੈਂ ਤੇ ਆਂਦਾ ਮਾਰੀ ਚੱਲਿਆ ਸੀ, ਉਹ ਤਾਂ ਆਂਦਾ ਜਾਨ ਨਿਕਲ।
ਟਾਂਕੇ ਕੱਲ ਖਿਲਾ ਗਿਆ, ਬੜੀ ਮੁਸ਼ਕਿਲ ਖਿਲਾਏ।
ਖਲ ਗਏ।
ਮੰਮੀ ਕਹਿੰਦੀ ਕਹਿੰਦੀ ਘਰ ਤੱਕ ਚੀਕਾਂ ਦੀ ਉਹਦੀ ਆਵਾਜ਼ ਆਉਂਦੀ, ਰੋਇਆ ਬਹੁਤ।
ਬਹੁਤ ਰੋਇਆ ਉਹ।
ਹੂੰ, ਉਹੀ ਹੈ ਗੱਲ।
ਪੰਜੀ ਛੱਬੀ ਟਾਂਕੇ ਲੱਗੇ ਦੋਵਾਂ ਉਂਗਲਾਂ ਨੂੰ।
ਟਾਂਕੇ ਵੀ ਜ਼ਿਆਦਾ ਸੀ ਨਾ।
ਜ਼ਿਆਦਾ ਹੈ,
ਹੂੰ
ਹੂੰ, ਚੱਲ ਦੱਸ।
ਦਰਦ ਵੀ ਫਿਰ ਹੁੰਦੀ ਨਾ।
ਜੇ ਕੰਮ ਜਿਹੜਾ ਸਾਡਾ ਇਹ ਬੜਾ ਔਖਾ ਜਿਹਾ ਕੰਮ ਵਾ,
ਬਾਂਹ ਤੇ ਵੀ ਸੀਗੇ।
ਬਾਂਹ ਤੇ ਵੀ।
ਹੂੰ, ਉਹੀ ਹੋਰ ਕੀ ਹੈ।
ਜੇ ਸੱਟ ਲੱਗ ਜੇ ਬਹੁਤ ਔਖਾ।
ਆ ਵੇਖ ਹੁਣ ਕੋਈ ਪਤਾ ਹੈ ਕੱਲ ਮੰਗਲਵਾਰ ਹੈ, ਕੋਈ ਪਤਾ ਹੀ ਇਹਦਾ ਮੈਂ ਹਿੰਦੀ ਥੋੜੀ ਕਰੋ ਕਿੱਧਰ ਵੱਜ ਗਈ।
ਚਲੋ ਧਿਆਨ ਨਾਲ ਕਰਿਆ ਕਰ ਯਾਰ ਜੋ ਵੀ ਕਰਨਾ ਵਾ।
ਕਿੱਥੇ ਆਇਆ ਸੀ? ਕਿੱਥੇ? ਚਾਚੀ ਕੋਲ ਆਇਆ ਨਾ? ਪਤਾ, ਬੋਲ ਚਾਚੀ। ਮੰਮਾ ਪਾਪਾ ਬਾਅਦ ਚ ਬੋਲੀ, ਪਹਿਲਾਂ ਬੋਲ ਚਾਚੀ।
ਚਾਚੀ, ਚਾਚੀ,
ਮੂੰਹ ਮੂੰਹ ਕਿਦਾਂ ਬਣਾਉਣਾ ਵੈਸੇ?
ਏ ਚਾਚੀ, ਚਾਚੀ, ਏ ਚਾਚੀ, ਏ ਚਾਚੀ, ਚਾਚੀ, ਨੋ।
ਆ ਆਪਾਂ ਇਹ ਚਿੰਕਲ ਕੋ
ਹਰ ਫਤਿਹ ਕਹਿੰਦਾ ਦਸ ਨੂੰ ਤਾਂ ਜਾਣਾ ਆਪਾਂ, ਦਸ ਤਰੀਕ ਨੂੰ ਜਾਣਾ ਨਾ।
ਜਾਣਾ। ਕਿਸ਼ਤੀ 'ਚ ਵੀ ਘੁਮਾਵਾਂਗੇ ਪੁੱਤ, ਉੱਥੇ ਵਧੀਆ ਘੁਮਾਵਾਂਗੇ ਤੁਹਾਨੂੰ।
ਪਤਾ ਕੀ ਕਹਿਣ ਡੇ ਤੈਨੂੰ? ਲੈ ਵੀ ਗੱਲਾਂ ਬਾਤਾਂ ਚੱਲਣ ਡੀਆਂ, ਆਪਾਂ ਬੈਠੇ ਆ ਚਿੰਕਲ ਦੇ ਕਮਰੇ 'ਚ। ਪਰ ਇਹ ਚਿੰਕਲ ਦਾ ਕਮਰਾ ਨਹੀਂਗਾ, ਚਿੰਕਲ ਦਾ ਕਮਰਾ ਉਧਰ ਵਾ ਤੇ ਇਹ ਗੈਸਟ ਰੂਮ ਆ, ਇਹ ਗੈਸਟ ਰੂਮ ਆ ਚਿੰਕਲ ਵਾਲਾਂ ਦਾ।
ਝੀਲ ਤੇ ਇੱਥੇ ਉਹ ਹੁੰਦੀ ਹੈ, ਕਿਸ਼ਤੀ ਹੁੰਦੀ ਇਹਦੇ ਵਿੱਚ, ਪਾਣੀ ਦੇ ਵਿੱਚ। ਪਾਪਾ ਕਹਿੰਦੇ ਉਹ ਵੀ ਕਰਵਾਵਾਂਗਾ ਬੋਟਿੰਗ।
ਵਧੀਆ ਬਣਿਆ ਕਮਰੇ, ਲਗਜ਼ਰੀ।
ਹਾਂ, ਠੀਕ
ਲੈ ਵੀ ਸ- ਸਲਾਹ ਬਣਦੀ ਘੁੰਮਣ ਫਿਰਨ ਦੀ, ਕਿਤੇ ਜਾਣ ਦੀ। ਚਿ- ਚਿੰਕਲ ਦੇ ਸਹੁਰੇ ਚੰਡੀਗੜ੍ਹ ਵਾ ਤੇ ਇਹ ਕਹਿੰਦਾ ਕਿ ਚੰਡੀਗੜ੍ਹ ਆਪਾਂ ਜਾਣਾ ਵਾ।
ਅਜੇ ਸਲਾਹ ਹੀ ਬਣਦੀ ਪਈ ਤੇ ਜਾਣਾ ਕਦੋਂ, ਏਦਾਂ ਰੋਜ਼ ਹੀ ਕਹਿ ਦਿੰਦੇ ਆ ਚੰਗਾ ਜਾਣਾ।
ਹੁਣ ਵੇਖਦੇ ਹਾਂ ਕਦੋਂ ਜਾਣਾ ਵਾ, ਥੋੜਾ ਰੁਕ ਕੇ ਜਾਵਾਂਗੇ।
ਦਸ ਗਿਆਰਾਂ
ਆਦਾ ਮੈਂ ਐ ਕਰਦੇ
ਵਾਪਸ ਆ ਜਾਂਗੇ। ਹਾਂ, ਦਸ ਨੂੰ ਚੱਲਾਂਗੇ ਫਿਰ ਪ- ਪੱਕਾ ਫਾਈਨਲ।
ਹਨਾ, ਦਸ ਨੂੰ ਚੱਲਾਂਗੇ, ਬਾਰਾਂ ਨੂੰ ਨਾ।
ਐ ਪੱਕਾ।
ਲੈ ਵੀ ਚਿੰਕਲ, ਹਰ ਫਤਿਹ ਵੱਲੋਂ ਡੱਬਾ।
ਚਲੋ ਵਧਾਈ ਭਰਾ, ਬਹੁਤੀ ਬਹੁਤੀ ਵਧਾਈ ਹੋਏ ਭਰਾ।
ਵਧਾਈਆਂ ਤੈਨੂੰ ਵੀ ਨਾਲੇ, ਜੀਂਦਾ ਰਹਿ ਪਰਮਾਤਮਾ।
ਬਸ ਰਹਿ ਮੈਂ ਮੈਂ ਸਭ ਸੰਤ ਗੁਰੂ ਰਾਮਦਾਸ।
ਕਿਉਂ ਹਰ ਫਤਿਹ, ਕਿਉਂ ਹਰ ਫਤਿਹ ਕਿਹਾ ਮੇਰੇ ਵੱਲੋਂ ਬੱਬਾ ਤੁਹਾਨੂੰ? ਆਹੋ
ਬਹੁਤੀ ਬਹੁਤੀ ਵਧਾਈ ਹੋਏ, ਲੱਖ ਲੱਖ ਖੁਸ਼ ਰਹੇ ਮੈਂ ਸਭ।
ਹਰ ਫਤਿਹ, ਤੂੰ ਨਹੀਂ ਕਹਿਣਾ ਕੁਛ ਇਹਨਾਂ ਨੂੰ? ਹਾਂ ਓਏ, ਤੂੰ ਕਹਿ ਦੇਣਾ ਸੀ ਕੁਛ ਨਹੀਂ ਕਹਿਣਾ। ਆਹੋ, ਚੱਲੀਏ ਫਿਰ, ਚੱਲੀਏ,
ਬਾਕੀ ਕਿੱਥੇ ਗਈ? ਭੈਣ
ਉਹ ਪਿਆ ਤੇ ਮਗਰ
ਚੱਲੀਏ ਫਿਰ ਕਾਕੀ,
ਜਾਣਾ ਇਹ ਗਿਆ ਇਹ ਕਿੱਥੇ ਜਾਣਾ?
ਚਲੋ ਚੱਲੀਏ, ਚਲੋ ਚੱਲੀਏ। ਫੋਨ ਡੈੱਡ ਹੋਣ ਵਾਲਾ, ਬੈਟਰੀ ਡੈੱਡ ਹੋ ਗਈ ਆ, ਪਾਵਰ ਬੈਂਕ ਗੱਡੀ 'ਚ ਪਈ।
ਹੂੰ। ਹਰ ਫਤਿਹ।
ਟੋਪੀ।
ਇਹ ਟੋਪੀ ਦੇ ਸੂਤਰ ਆਉਣ ਡਏ। ਵੀਡੀਓ ਬਣਦੀ, ਵੀਡੀਓ ਬਣਦੀ। ਓਯੋ ਓਯੋ।
ਭਾਜੀ ਦੇ ਫੋਨ ਤੇ ਖੁਸ਼ੀ ਖਿੱਚ।
ਲੈ ਵੀ ਚੱਲੇ ਆ ਹੁਣ ਘਰ ਨੂੰ ਵਾਪਸ। ਫੋਟੋ ਖਿੱਚ ਲਈ ਇੱਕ ਚੰਗਾ।
ਆਹੋ ਪਤਾ ਹੈ।
ਐਂਡ ਸਾਡੇ ਤੇ।
ਹਾਂਜੀ,
<laughs>
ਬਾਏ।
ਅੰਕਲ ਬੜੇ ਸਾਵਧਾਨ ਨਾਲ ਖਲੋਤੇ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਬਾਏ, ਗੁੱਡ ਨਾਈਟ। ਸਾਨੂੰ ਫੇਸਬੁੱਕ ਤੇ ਸਨੈਪਚੈਟ ਤੇ ਐਡ ਕਰੋ। ਮਿਲਦੇ ਮਾਰਨਿੰਗ ਟਾਈਮ ਤੁਹਾਨੂੰ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।